ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਚੰਬਲ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਸੋ ਸ਼ੇਰੋਂ ਤੋਂ ਕੋਈ 4-5 ਕਿਲੋਮੀਟਰ ਦੀ ਦੂਰੀ ਤੇ ਪਿੰਡ ਚੰਬਲ, ਟੋਲ ਪਲਾਜ਼ੇ ਦੇ ਬਿਲਕੁਲ ਨਜ਼ਦੀਕ ਜੱਸੇ ਚੰਬਲ ਵੀਰ ਦੇ ਕੋਲ ਤੇ ਪ੍ਰਤਾਪ ਸਿੰਘ ਕੈਰੋਂ ਉਹਨਾਂ ਦੇ ਕੋਲ ਆਏ ਆ। ਅੱਜ ਇਸ ਵੀਡੀਓ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਦੋਸਤੋ ਨਾਗ ਆਪਾਂ ਤੁਹਾਨੂੰ ਟੋਟਲ 5 ਕੁ ਦਿਖਾਉਣੇ, ਜਿਨ੍ਹਾਂ ਦੇ ਵਿੱਚੋਂ ਤੋਕੜ ਗੱਭਣ ਨਾਗ ਤੁਹਾਨੂੰ ਵਧੇਰੇ ਵੇਖਣ ਦੇ ਵਿੱਚ ਨਜ਼ਰ ਆਉਂਦੇ ਆ ਇਸ ਕਿੱਲੇ ਤੋਂ, ਇਸ ਫਾਰਮ ਤੋਂ। ਇੱਕ ਬੂਰੀ ਝੋਟੀ ਦਿਖਾ ਦਿਆਂਗੇ, ਮਗਰ ਕੱਟੀ ਫੀਮੇਲ ਕਾਫ ਆ। ਕਾਫੀ ਵੀਰ ਸ਼ੌਂਕ ਰੱਖਦੇ ਆ, ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ ਬੂਰੀ ਝੋਟੀ ਦੀ, ਬੂਰੀਆਂ ਮੱਝਾਂ ਦੀ, ਤੇ ਉਹ ਵੀ ਡਿਮਾਂਡ ਤੁਹਾਡੀ ਇੱਕ ਪੂਰੀ ਕਰਨ ਵਾਸਤੇ ਵੀਰ ਨੇ ਇੱਕ ਜਿਹੜੀ ਝੋਟੀ ਲੈ ਕੇ ਆਏ ਆ। ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਇੱਕ ਗੱਭਣ ਤੁਹਾਨੂੰ ਆਪਾਂ ਸਾਹੀਵਾਲ ਦੇ ਵਿੱਚ ਵੱਛੀ ਦਿਖਾ ਦਿਆਂਗੇ, ਪਲੂਣ ਪਹਿਲਾ ਸੂਆ ਸੂਣ ਵਾਲੀ। ਇੱਕ ਤੋਕੜ ਮੱਝ ਤੁਹਾਨੂੰ ਦਿਖਾ ਦਿਆਂਗੇ, ਉੱਚੇ ਬੱਚੇ ਦੇ ਵਿੱਚ ਕਹਿ ਲਓ, ਠੀਕ ਆ ਜੀ, ਮਗਰ ਕੱਟੀ ਬਹੁਤ ਪਿਆਰੀ ਆ। ਸੋ ਦੁੱਧ ਜਿੰਨਾ ਜਿੰਨਾ ਇਹਨਾਂ ਪਸ਼ੂਆਂ ਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ, ਸੋ ਪੂਰੀ ਡਿਟੇਲ ਮਿਲੂਗੀ ਸਾਰੇ ਭਰਾਵਾਂ ਨੂੰ। ਜੁੜੇ ਰਹੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ। 25 ਮਾਰਚ ਤਰੀਕ ਨੋਟ ਕਰ ਲਓ, ਸਮਾਂ ਕੋਈ ਦੁਪਹਿਰ ਦੇ 12:30 ਵਜੇ ਦਾ। ਕੋਈ ਵੀ ਸੱਜਣ ਵੀਰ ਆਪਣਾ ਆ ਰਿਹਾ, ਠੀਕ ਹੈ ਜੀ, ਇਸ ਫਾਰਮ ਤੋਂ ਜਾਂ ਜਿਸ ਘਰ ਤੋਂ ਵੀ ਆਪਾਂ ਵੀਡੀਓ ਬਣਾ ਰਹੇ ਆ, ਮੇਰਾ ਭਰਾ ਕੋਈ 2 ਟਾਈਮ ਚੋਲੇ ਚਾਹੇ ਕੋਈ 3 ਟਾਈਮ ਚੋਲੇ। ਆਨਲਾਈਨ ਜਿਹੜੀ ਦੋਸਤੋ ਫੈਸਿਲਿਟੀ ਅਵੇਲੇਬਲ ਆ, ਤੁਹਾਡੇ ਘਰ ਤੱਕ ਜਿਹੜੀ ਹੋਮ ਡਿਲੀਵਰੀ ਵੀਰ ਹੋਣੀ ਕਰ ਦਿੰਦੇ ਆ। 100 ਕਿਲੋਮੀਟਰ ਤੱਕ ਜਿਹੜੀ ਆ ਡਿਲੀਵਰੀ ਰਹੂਗੀ। ਜਿੰਨਾ ਜਿੰਨਾ ਰੇਟ ਕਿਸੇ ਭਰਾ ਦਾ ਤੈਅ ਹੁੰਦਾ, ਓਨੇ ਰੇਟ ਦੇ ਵਿੱਚ ਤੁਹਾਡੀ ਜਿਹੜੀ ਘਰ ਤੱਕ ਪਹੁੰਚ ਹੋ ਜਾਊਗੀ ਇਹਨਾਂ ਪਸ਼ੂਆਂ ਦੀ। ਗੱਲਬਾਤ ਕਰਦੇ ਆ ਜੱਸ ਹੋਣਾਂ ਦੇ ਨਾਲ। ਸਭ ਤੋਂ ਪਹਿਲਾਂ ਜਸਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਸੰਧੂ ਸਾਹਿਬ?
ਬਹੁਤ ਵਧੀਆ ਜੱਸ, ਠੀਕ ਠਾਕ ਹੈ?
ਸਾਰੇ ਮੇਰੇ ਵੀਰਾਂ ਭਰਾਵਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮਹਾਰਾਜ। ਪ੍ਰਤਾਪ ਸਿੰਘ, ਕੀ ਹਾਲ ਚਾਲ ਏ?
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਰਾਜ ਸੰਧੂ ਡੇਅਰੀ ਫਾਰਮ ਵੱਲੋਂ ਤੇ ਸਾਡੇ ਵੱਲੋਂ ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪ੍ਰਤਾਪ ਸਿੰਘ।
ਤਗੜੇ ਹੋ ਕੇ ਸ਼ੇਅਰ ਤੇ ਕਮੈਂਟ ਦਾ ਚੇਤਾ ਨਾ ਭੁੱਲਿਆ ਕਰੋ, ਇਹ ਬੇਨਤੀ ਕਰਦੇ ਤੇ ਕਰਾਂਗੇ ਵਾਰ-ਵਾਰ ਜ਼ਰੂਰ।
ਹਾਂ ਹਾਂ ਹਾਂ, ਠੀਕ ਆ।
ਇਹ ਚੇਤਾ ਨਹੀਂ ਭੁੱਲਣਾ, ਇੰਨੀ ਕੁ ਭਰਾਵਾਂ ਨੂੰ ਬੇਨਤੀ ਆ। ਹਾਂ
ਹਾਂ, ਬੇਨਤੀ ਪ੍ਰਵਾਨ ਕਰਦੇ ਵੀਰ ਤੇਰੀ।
ਹਾਂ, ਤੇ ਮਾਲ ਜਿਹੜਾ ਹੋਊਗਾ ਉਹ ਸੋਨਾ ਹੀ ਹੋਊਗਾ।
ਹਾਂ
ਸਾਡੇ ਕੋਲ ਇਹੋ ਜਿਹਾ ਨਹੀਂ ਕੰਮ, ਚਲੋ ਸਾਰੇ ਭਰਾਵਾਂ ਦਾ ਹੀ ਸੋਨਾ, ਕਿਸੇ ਦਾ ਸੋਨਾ ਨਹੀਂ ਆਂਦੇ। ਇਹ ਨਾ ਹੋਊਗਾ ਟਾਈਮ ਦਾ ਮਾਲ ਖਲੋਤਾ, ਉਹ ਮਾਲ ਦੀ ਫੁੱਲ ਚ ਬਾਈ ਜਿੰਨਾ ਮਾਲ ਦਿੱਤਾ ਮਾਲ ਸੋਨੇ ਵਰਗਾ ਹੀ ਦਿੱਤਾ ਤੇ ਸੋਨੇ ਵਰਗਾ ਹੀ ਦਿੰਦੇ ਰਵਾਂਗੇ। ਤੇ ਭਾਅ ਵੀ ਵੇਖਿਓ ਐ ਸੂਤ ਹੋਊਗਾ ਪੂਰਾ।
ਬਿਲਕੁਲ। ਹਾਂ, ਫਿਰ ਉਹ ਗੱਲ ਕਰਦੇ ਇੱਕ ਵਾਰੀ ਸਟਾਰਟਿੰਗ ਤੋਂ ਜਿਹੜੀ ਪ੍ਰਤਾਪ ਸਿੰਘ, ਫਿਰ ਕਿਵੇਂ ਵੱਢ ਵੱਢ ਕੇ ਆਂਦਾ ਵੀ ਐ ਲਾ ਲਾ ਕੇ ਸੁੱਟ ਦਿੰਦਾ।
ਹਾਂ, ਲਾ ਲਾ ਕੇ ਸੁੱਟ ਦੇਣੀਆਂ ਆਪਾਂ, ਲਾ ਲਾ ਕੇ ਆ, ਲਾ ਲਾ ਕੇ ਅੱਜ ਸੁੱਟਣੀਆਂ ਵੀ ਲਾ ਲਾ ਕੇ ਆ।
ਸ਼ੁਰੂਆਤਾਂ ਕਰਾਂਗੇ। ਆਹ
ਸਮਾਂ ਥੋੜਾ ਜਿਹਾ ਨਾ ਸੰਧੂ ਸਾਹਿਬ, ਚਲੋ ਇੰਨਾ ਵਾ ਵੀ ਬਾਜ਼ਾਰ ਬਥੇਰਾ ਵਾ, ਇਹ ਨਹੀਂ ਆਂਦੇ, ਪਰ ਆਪਾਂ ਬਾਜ਼ਾਰ ਦੇ ਹਿਸਾਬ ਨਾਲ ਫਿਰ ਵੀ ਵੇਖੋ ਮਾਲ ਦਾ ਭਾਅ ਕਿੱਡਾ ਸੂਤ ਸੁੱਟਣਾ ਬਹੁਤਾ ਜ਼ਿਆਦਾ।
ਹਾਂ
ਤੇ ਮਈਆਂ ਵੀ ਹਾਥੀਆਂ ਵਰਗੀਆਂ, ਇਹ ਨਾ ਹੋਊਗਾ ਛੋਟੇ ਛੋਟੇ ਬੱਚੇ ਹੋਣਗੇ, ਮਈਆਂ ਹਾਥੀਆਂ ਵਰਗੀਆਂ ਹੋਣਗੀਆਂ ਤੇ ਮਾਲ ਵੀ ਸੋਹਣਾ ਹੀ ਹੋਊਗਾ।
ਚਲੋ, ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਤੇ ਤਗੜੇ ਹੋ ਗਏ ਨੱਪੀ ਜਾਓ ਕਿੱਲੀ।
ਲਓ ਵੀ ਸ਼ੇਅਰ ਕਰ ਦਿਓ।
ਹਾਂ,
ਲਓ ਵੀ ਜਿੰਨੀ ਕੁ ਰਕਮ ਲਾਉਣੀ ਹੈ ਦੋਸਤੋ, ਉਸ ਰਕਮ ਦੇ ਬਿਲਕੁਲ ਮੇਲ ਜੋਲ ਖਾਂਦੀਆਂ ਜਿਹੜੀਆਂ ਮੱਝਾਂ ਝੋਟੀਆਂ ਤੁਹਾਨੂੰ ਦਿਖਾ ਦੇਣੀਆਂ ਨੇ। ਬੂਰੀ ਮੱਝ ਦਿਖਾਵਾਂਗੇ ਤੁਹਾਨੂੰ, ਇਹ ਜੱਸ ਤੋਂ ਪੁੱਛਾਂਗੇ ਸ਼ੁਰੂਆਤ ਜੱਸ ਕਿਹੜੇ ਬੰਨਿਓ ਕਰਦੇ ਆ।
ਇੱਥੋਂ ਗਾਈ ਤੋਂ ਕਰ ਲੈਂਦੇ ਸੰਧੂ।
ਅੱਛੀ ਤੋਂ ਕਰੀਏ
ਲਓ ਵੀ ਠੀਕ ਹੈ ਜੀ। ਸੋ ਸ਼ੁਰੂਆਤ ਦੇ ਵਿੱਚ ਇੱਕ ਵਹਿੜ ਗਾਂ ਜਿਹੜੀ ਤੁਹਾਨੂੰ ਦਿਖਾ ਦਿੰਨੇ ਆ।
ਇਹ ਛਿਆਂ ਤੋਂ ਪਲੱਸ ਹੀ ਆ, ਛਿਆਂ ਦੀ ਕੋਈ ਮੰਨ ਕੇ ਲੈ।
ਠੀਕ ਹੈ ਵੀਰੇ।
ਅੱਠੀਂ ਪੈਰੀ 3 ਕਿਲੋ ਦੁੱਧ।
ਅੱਛਾ, ਗਾਂ ਦੂਜਾ ਸੂਆ ਸੂਗੀ ਫਿਰ ਨਾ।
ਗਾਂ ਦੂਜਾ ਸੂਆ ਸੂਗੀ ਤੇ ਫਿਰ ਠੰਡੀ ਸੀਲ ਬੜੀ।
ਠੀਕ ਹੈ। ਲੈ ਵੀ ਹੱਥ ਉੱਥੇ ਇੱਕ ਵਾਰੀ ਚੰਗੀ ਤਰ੍ਹਾਂ ਮੇਰਾ ਵੀਰ ਫੇਰ ਕੇ ਵਿਖਾ ਦੇ ਜੱਸ।
ਮੈਂ ਨਾ ਜਿੱਦਾਂ ਮਰਜ਼ੀ ਸੰਧੂ ਸਾਹਿਬ ਜੀ ਇਹਨੂੰ ਮਰਜ਼ੀ ਭੱਜੇ ਕਰੋ।
ਆਹ ਵੇਖੋ, ਆਹ ਦੇਖੋ ਜੀ।
ਇਹ
ਸੋ ਠੰਡੀ ਧੀਰੀ ਆ, ਕਰਮਾਂ ਵਾਲੀ ਸੀਲ ਸਲਾਗਾ ਦੇਖੋ।
ਮੈਂ ਨਾ
ਤੇ 3 ਕਿਲੋ ਦੁੱਧ ਵੀ 6 ਮਹੀਨਿਆਂ ਦੀ ਕਨਫਰਮ ਆ।
3 ਕਿਲੋ ਅੱਠੀਂ ਪੈਰੀ। ਆਹ ਤਾਂ ਡਰਾਈ ਕਰਨੇ ਗਾਂ 3 ਮਹੀਨੇ ਰਹਿ ਗਏ, ਅਜੇ ਮਹੀਨਾ ਖੰਡ ਚ ਉਹ ਵੀ ਸਕਦੇ ਆ।
ਤਿੰਨ ਕਿਹੜੇ ਦੋ ਹੀ ਰਹਿ ਗਏ ਕਿ ਸੱਤਾਂ ਦੀ ਤੇ ਹੋ ਗਈ, ਦੋ ਹੀ ਰਹਿ ਗਏ ਆ।
ਹਾਂ, ਆਹ ਦੋ ਹੀ ਰਹਿ ਗਏ ਵੀ 7 ਕੰਪਲੀਟ ਹੀ ਹੋ ਗਏ ਜੱਸ।
ਆਹੋ ਹਾਂਜੀ ਹਾਂਜੀ, ਕੰਪਲੀਟ ਹੀ ਆ ਗਈ।
ਆ
ਲਓ ਵੀ 7 ਪੂਰੇ ਤੇ 9 ਹੀ ਮਹੀਨੇ, ਚਲੋ ਉੱਤੇ ਕੋਈ ਦਿਨ ਲਿਜਾ ਕੇ ਪਸ਼ੂ ਸੂ ਪੈਂਦਾ ਵਹਿੜਾਂ ਦੇ ਵਿੱਚ ਖਾਸ ਤੌਰ ਤੇ। 3 ਕਿਲੋ ਦੁੱਧ ਤੇ 3 ਕਿਲੋ ਦੁੱਧ ਮੇਰਾ ਭਰਾ ਨਾਲ ਕਿਤੇ ਨਾ ਕਿਤੇ ਕੋਈ 2-4 ਕਿਲੋ 2-3 ਕਿਲੋ ਖੁਰਾਕ ਪਾਈ ਗਏ ਤੇ 2 ਤੋਂ 3-3 ਕਿਲੋ ਦੁੱਧ ਚਾਹ ਪਾਣੀ ਬਣਾਈ ਜਾਊਗੀ।
ਹਾਂ, ਨਾਲੇ ਚਾਹ ਪਾਣੀ ਗਾਂ ਸੰਧੂ ਸਾਹਿਬ ਆ, ਨਾਲੇ ਫੇਰ ਸੂ ਪੈਣਾ ਕਰਮਾਂ ਵਾਲੀ ਨੇ, ਗਰਮੀ ਚ ਸੂ ਪੈਣਾ, ਗਰਮੀ ਚ ਸੂ ਪੈਣਾ।
ਹਾਂ, ਲੈ ਵੀ ਪ੍ਰਤਾਪ ਇੱਥੇ ਖਿਲਾਰ ਬਾਈ ਇੱਕ ਵਾਰੀ। ਆਹ ਫੇਸ ਕੁਆਲਿਟੀ ਵੇਖੋ, ਠੀਕ ਆ ਜੀ। ਸੋ
ਹੱਥ ਫੇਰ ਗਿੱਲ ਸਾਹਿਬ ਇੱਕ ਵਾਰੀ ਫੇਰ
ਲਓ
ਹਾਂ,
ਥੱਲੇ ਭਰਾਵਾਂ ਨੂੰ ਹੱਥ ਫੇਰ ਕੇ ਵਿਖਾ ਜੱਡੇ ਤੇ।
ਆਹ ਵੇਖੋ, ਹੈ ਮਸਤ ਹੁੰਦੀ ਜਾਂਦੀ ਕਰਮਾਂ ਵਾਲੀ ਕਿ ਨਹੀਂ, ਬਹੁਤ ਵਧੀਆ ਵੇਖੋ।
ਇਹ ਨੀ ਮੈਂ ਉਸੇ ਵੇਲੇ ਹੀ ਚੱਲ
ਬਾਕੀ ਜੇ ਜੱਸ ਚਵਾਈ ਅਗਲੇ ਪਿਛਲੇ ਦੀ ਵਧੀਆ।
ਮੈਂ ਨਾ ਪੂਰੇ ਮੋਟੀ ਮੋਟੀ ਉਂਗਲ ਉਂਗਲ ਜਿਹਦੀ ਧਾਰ ਆਊ ਸੰਧੂ ਸਾਹਿਬ।
ਲਓ ਵੀ ਠੀਕ ਆ ਜੀ। ਇਹ ਸਟੇਜ ਦੇ ਉੱਤੇ ਦੋਸਤੋ ਜਦੋਂ ਕੋਈ ਭਰਾ ਪਸ਼ੂ ਖਰੀਦਦਾ ਤੇ ਵਾਧੇ ਦਾ ਹੀ ਆ, ਠੀਕ ਆ ਜੀ। ਅੱਗੇ ਚਾਰ ਪੈਸੇ ਰਲਾਊਗਾ ਕਿਸੇ ਵੀਰ ਨੂੰ, ਕੋਈ ਲੈ ਜਾਂਦਾ।
ਹਾਂਜੀ,
ਤੋਕੜ ਗੱਬਣ ਬਹੁਤ ਪਿਆਰੀ ਵੱਛੀ ਆ। ਲਿਆਓ ਪ੍ਰਤਾਪ, ਆਹ ਦੇਖੋ। ਸੋ ਪਹਿਲੇ ਸੂਬੇ ਦੇ ਵਿੱਚ ਹੁਣ ਚੱਲਣ ਡਈ ਆ, ਗਾਂ ਦੂਜੇ ਸੂਬੇ ਲਈ ਕਰਮਾਂ ਵਾਲੀ ਸਮਾਂ ਖਿੱਚ ਕੇ ਲੈ ਗਈ ਆ। ਸੰਨ ਵਿਚਾਲੇ ਬਹੁਤ ਘੱਟ ਸਮਾਂ ਪਿਆ, ਕੋਈ 2 ਮੰਥ ਦਾ ਅੱਗੇ ਸਮਾਂ ਬਾਕੀ ਆ। ਵੱਛੀ ਬਹੁਤ ਪਿਆਰੀ ਆ, ਲਵੀ ਵੱਛੀ ਆ, ਠੀਕ ਆ।
ਨਾਲੇ ਸੰਧੂ ਸਾਹਿਬ ਇਹੋ ਜਿਹੀ ਵੱਛੀ ਟਾਮੀ ਟਾਮੀ ਮਿਲਦੀ ਆ, ਸੀਲ ਸਲੱਗ ਨਹੀਂ ਤੇ ਦੂਜੀਆਂ ਤੁਹਾਨੂੰ ਪਤਾ ਇਹੋ ਜਿਹੀਆਂ ਹੱਥ ਨਹੀਂ ਲਾਉਣ ਦਿੰਦੇ।
ਆਹ ਇਹ ਵੀ ਗੱਲ ਪੱਕੀ ਆ ਨਾ।
ਹਾਂ, ਇਹਨੂੰ ਪਰਵਾਹ ਕੋਈ ਨਹੀਂ ਕਰਮਾਂ ਵਾਲੀ ਜਿੱਦਾਂ।
ਹਾਂ, ਉਹ ਲਾਲ ਜਿਹੇ ਰੰਗ ਦੇ ਕਈਆਂ ਵੀਰਾਂ ਦਾ ਮਤਭੇਦ ਹੀ ਹੁੰਦਾ ਵੀ ਕਿਤੇ ਗਰਮ ਸਰਦ ਹੀ ਨਾ ਹੋਵੇ, ਲਾਲ ਜਿਹਾ
ਆ ਆਹੋ,
ਇਹ ਜਿਹੜਾ ਗੁੜ ਰੰਗਾ ਰੰਗ ਆ ਨਾ ਸੰਧੂ ਸਾਹਿਬ, ਮਾਰ ਕੇ ਚਾਰ ਸੁੱਟ ਦਿੰਦਾ ਵਾ, ਪਰ ਇਹ ਬੜੀ ਧੀਰੀ ਆ, ਨਹੀਂ ਸੁੱਟਣ ਵਾਲੀ।
ਰੰਗ ਹੀ ਉਹੋ ਜਿਹਾ। ਹਾਂ ਹਾਂ, ਬੱਚੀ ਦਿਸਣ ਡਈ ਆ ਨਾ।
ਹਾਂ ਦੱਸ ਗਿੱਲ ਸਾਹਿਬ,
ਬੋਲੋ ਮੁੱਲ ਵੀਰ ਪ੍ਰਤਾਪ ਜੱਸ।
ਇਹ ਮੁੱਲ ਤਾਂ ਭਾਵੇਂ 40 ਕਰ ਲਗੇ, ਇਹ ਕਰ ਦਾਂਗੇ 36,000 ਚੋਂ ਮਾਨ ਤਾਂ।
ਹਾਂ, 36 ਚੋਂ।
ਛੱਤੀ ਛੁੱਤੀ ਕੋਈ ਨਹੀਂ ਹੈ, 32,000 ਦੇ ਵਿੱਚੇ ਹੀ ਪਹੁੰਚ ਕਰਾਂਗੇ ਦੀ
ਲੈ ਯਾਰ
ਹਾਂ ਹਾਂ ਠੀਕ ਆ।
ਇੱਕੋ ਭਾ। ਹਾਂ
ਲਓ ਵੀ 32,000 ਦੇ ਵਿੱਚ ਹੀ ਜਿਹੜਾ ਪਹੁੰਚ ਹੋ ਜਾਊਗੀ 100 ਕਿਲੋਮੀਟਰ ਤੱਕ, ਤੇ ਕਰ ਲਓ ਸੰਪਰਕ, ਠੀਕ ਆ ਜੀ। ਸਮਾਂ ਕਰਮ ਵਾਲੀ ਖਿੱਚ ਕੇ ਲੈ ਗਈ ਅਫਸਰਾਂ ਬੱਚੀਆਂ ਕੋਈ 20 20 15 20 20 22 22 ਹਜ਼ਾਰ ਖਰੀਦਣ ਨਾਲੋਂ ਚੰਗਾ ਕਰਮਾਂ ਵਾਲੀ ਤਨ ਪੱਤਨ ਲੱਗੀ ਪਈ ਆ, ਤੇ ਪਹਿਲ ਦੇ ਆਧਾਰ ਤੇ ਸੌਦਾ ਕਰ ਲਓਗੇ, ਬੜੀ ਪਿਆਰੀ ਵੱਛੀ ਆ।
ਹਾਂਜੀ,
ਇੱਧਰ ਸੈਕਿੰਡ ਨੰਬਰ ਤੇ ਬਾਤ ਪਾਵਾਂਗੇ ਆਪਾਂ ਇੱਕ ਇੱਧਰ ਬੂਰੀ ਮਹਿ ਦੀ
ਬੂਰੀ ਦੀ
ਇਹ ਸੰਧੂ ਸਾਹਿਬ ਗੱਲ ਉਹ ਬਣ ਗਈ, ਚੁੰਗਦੇ ਆ ਬੂਰੀਆਂ ਤੇ ਖੇਡਦੇ ਕਬੱਡੀਆਂ, ਉਹ ਗੱਲ ਬਣ ਗਈ ਆ।
ਤੇ ਕਰਮ ਖੇਡਦੇ ਕਬੱਡੀਆਂ, ਖੇਡਣਗੇ ਕਬੱਡੀਆਂ, ਜਿਹੜਾ ਮਾਲ ਲੈ ਗਿਆ ਨੇ ਖੇਡੂਗਾ ਕਬੱਡੀਆਂ ਦੁੱਧ ਪੀ ਕੇ ਕਰਮ ਵਾਲਾ।
ਆ ਆ ਵੇਖੋ ਦਵਾਂ ਨੂੰ ਚੱਡਾ ਲਈ ਫਿਰ।
ਬਹੁਤ ਪਿਆਰੀ ਹੈ ਜੱਸ। ਕੀ ਵੇਰਵਾ ਕੀ ਡਿਟੇਲਾਂ ਨੇ ਇਸ ਮਹਿ ਦੀ?
ਇਹ 10 ਕਿਲੋ ਦੁੱਧ ਆ, ਕੋਈ ਮਹੀਨੇ ਦੀ ਲਾ ਲੇ, ਕੋਈ 5 ਦਿਨਾਂ ਲਾ ਲੇ, ਕੋਈ 40 ਦਿਨਾਂ ਲਾ ਲੇ, ਕੱਟੀ ਜੋ।
ਮਗਰ ਕੀ ਆ? ਆਹ ਕੱਟੀ ਆ ਗਈ ਮਗਰ।
ਹਾਂਜੀ, ਕੱਟੀ ਵੇਖੋ।
ਲਓ ਵੀ ਆ ਮਗਰ ਕੱਟੀ ਆ ਗਈ ਜੇ ਬੂਰੀ ਦੇ, ਬਹੁਤ ਪਿਆਰੀ ਕੱਟੀ ਆ ਮਗਰ। ਤੇ ਅੱਜ ਸਮਾਂ ਕਿਹੜਾ ਦੱਸਿਆ ਜੇ? ਮਹੀਨਾ ਕੁ?
ਆ ਮਹੀਨਾ ਕੁ ਹੋਇਆ।
ਹਾਂਜੀ, ਮਹੀਨੇ ਦੀ ਆ ਜੀ।
ਹਾਂ,
ਲਓ ਵੀ ਇੱਕ ਮਹੀਨੇ ਦਾ ਸਮਾਂ ਹੋ ਗਿਆ, ਠੀਕ ਆ। ਤੇ ਸੂਬੇ ਦੇ ਵਿੱਚ ਵੀ ਜੱਸ ਤਕਰੀਬਨ ਦੂਜਾ ਹੈ, ਦੂਜਾ ਸੂਬਾ।
ਦੂਜਾ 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 ਤੀਜਾ ਨਾ ਹੋਊ, ਪਿਓਰ ਪ੍ਰੋਪਰ ਦੂਜਾ ਹੋਊ। ਜਾਣਾ 10 ਹੋ ਜੇ 11 ਹੋ ਜੇ, 10 ਹੋ ਜੇ 11 ਹੋ ਜੇ, 10 ਕਿਲੋ ਦੀ ਹਾਂ ਆਨਲਾਈਨ ਜਿਹਨੇ ਮੰਗਾਉਣੀ ਨਾ 10 ਕਿਲੋ ਦੀ ਫੁੱਲ ਗਰੰਟੀ ਸੰਧੂ ਸਾਹਿਬ।
ਤੇ ਦੁੱਧ ਇਸ ਵਕਤ ਕਿੰਨਾ ਚਵਾ ਦਈਏ ਵੀ? 10 11 10 11। ਹਾਂ ਲਓ ਜੀ ਕਰੋ ਚੈੱਕ। ਸੋ 10 ਕਿਲੋ ਦੀ ਗਾਰੰਟੀ ਤਸੱਲੀ, ਠੀਕ ਆ ਜੀ।
ਤੇ ਇਹ ਇੰਨੀ ਠੰਡ।
6:30 ਵਜੇ ਚਵਾਈ ਕੀਤੀ ਆ।
ਮਾਰਨਿੰਗ ਵੀ ਲੇਟ ਹੀ ਕੰਮ ਚੋਇਆ ਚਵਾਇਆ।
ਆਹ ਮਾਰਨਿੰਗ ਆਹ ਲਿਆ, ਇਹ ਨਹੀਂ ਕੋਈ 5 ਵਜੇ ਦੀ ਹੋਊ।
ਲਓ ਜੀ, ਆ ਫੇਸ ਕੁਆਲਿਟੀ, ਦੋਵੇਂ ਸਿੰਗ ਪੂਰੇ ਗੁਲਾਈ ਦੇ ਵਿੱਚ।
ਪੂਰੇ।
ਸੋ ਚੱਡੇ ਲੇਵੇ ਦੀ ਤੁਸੀਂ ਵੇਖੋ, ਵੰਡ ਵਿਰਲ ਕਰੋ ਚੈੱਕ ਮੇਰਾ ਭਰਾ, ਠੀਕ ਆ ਜੀ। ਸੋ ਜਿਵੇਂ ਗੱਲ ਕਰਦੇ ਨਾ ਵੀ ਭਾਵੇਂ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਚੋਈ ਚੱਲਿਆ ਜੇ, ਤੇ ਮੁੱਠੀ ਨਾਲ ਮੁੱਠੀ ਨਹੀਂ ਭਿੜਦੀ ਕਿਸੇ ਭਰਾ ਦੀ।
ਕੀ ਆਇਆ ਭਾਵੇਂ ਬਾਅਦ ਚ ਪੀਣੀ।
ਬਹੁਤ ਸੋਹਣਾ ਚੱਡਾ ਲੇਵਾ ਟਿਕਾਣੇ ਤੇ, ਤੇ ਬਿਲਕੁਲ ਪਤਲੇ ਪੂਣੀਆਂ ਵਰਗੇ ਥਣ, ਸਪੇਸ ਵੰਡ ਬਹੁਤ ਵਧੀਆ।
ਫਿਰ ਬਾਅਦ
ਸੋ ਚਵਾਈ ਇੱਕ ਵਾਰੀ ਮੇਰਾ ਭਰਾ ਥਣ ਚੱਡੇ ਨੂੰ ਵੇਖ ਕੇ ਤੁਸੀਂ ਅੰਦਾਜ਼ਾ ਲਾ ਜਾਓਗੇ ਵੀ ਚਵਾਈ ਚੰਗੀ ਆ, ਮੈਂ ਦੀ ਬਿਲਕੁਲ ਪੋਲੀ।
ਪੂਰੇ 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 ਸੰਧੂ ਸਾਹਿਬ, ਇਹ ਨਹੀਂ ਕੋਈ ਮਾੜੀ ਹੋਊਗੀ ਚਵਾਈ।
ਹਾਂ, ਆਹ ਵੇਖੋ,
ਗਾੜਨਾ ਗਾੜ ਤੇ ਪਛਾੜਨਾ ਪਛਾੜ ਬਰਾਬਰ।
ਵੰਡਾ ਵੁੰਡਾ ਬਹੁਤ ਸੋਹਣੀਆਂ ਹਨਾ ਜੱਸ।
ਮੈਂ ਨਾ ਪੂਰੀਆਂ, ਹਾਂਜੀ ਪੂਰੀਆਂ ਵੰਡ
ਬਾਕੀ ਚੱਡਾ ਲੇਵਾ ਕਰਮ ਵਾਲੀ ਜਿਵੇਂ ਫੇਰ ਕਰਮ ਵਾਲੀ ਤਿਆਰੀ ਕਰੀ ਬੈਠੀ ਹੈ, ਤੇ ਜਿਵੇਂ ਤੁਸੀਂ ਸਮਾਂ ਦੱਸਣ ਡਏ ਜੇ ਵੀ ਘੱਟੋ ਘੱਟ ਵੀ ਮਾਰਨਿੰਗ।
ਪੂਰੇ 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 ਸੰਧੂ ਸਾਹਿਬ। ਇਹ ਤੇ ਭਾਵੇਂ ਕੋਈ 2 ਟਾਈਮ ਚੋਲੇ, 3 ਟਾਈਮ ਚੋਲੇ, ਐਦਾਂ ਹੀ ਕਰਮਾਲੀ ਬਣ ਆਉਂਦੀ ਫਿਰ।
ਹਾਂ, ਮੈਂ ਚੰਗੀ ਆ।
ਦੁੱਧ ਦਾ ਝੂਠ
ਹਾਂਜੀ ਝੋਟੀ ਚੰਗੀ।
10 ਕਿਲੋ ਦੁੱਧ ਤੇ ਜਸ ਮਹੀਨੇ ਦੀ ਸੂਈ ਆ, ਮਗਰਾ ਤੋਹਫਾ ਚੀਜ਼ ਵੀ ਨਾਲ ਦੇਣੀ ਗੱਲ।
ਫੇਰ ਹਾਂਜੀ ਕੱਟੀ ਵੀ ਨਾਲ ਗਾਂ ਵਾਧੇ ਬੰਦੀ ਸੰਧੂ ਸਾਹਿਬ, ਨਾਲੇ ਨਾਲੇ ਆ ਦੋ ਹੋ ਗਿਆ, ਨਾਲੇ ਬੱਚਾ ਵੀ ਪੂਰਾ ਪਾਤਾ।
ਵਾਧੇ ਬੰਦੀ ਆ, ਦੋ ਰਲ ਗਈਆਂ ਕਿ। ਹਾਂ, ਇਹ ਕਿੰਨੇ ਦਾ ਦੇ ਦਈਏ ਮਾਲ?
ਇਹਦੀ ਮੇਨ ਗੱਲ। ਮਾਲ ਤੇ ਭਾਵੇਂ ਸੰਧੂ ਸਾਹਿਬ ਇੱਕ 15 ਕਰ ਲਈਏ, ਇੱਕ 10 ਕਰ ਲਈਏ, ਇਹ ਇੱਕ 7 ਚੋਂ ਮਾਨਤਾਨ ਕਰਦੀ ਹੈ, 6 ਦੀ ਦੇ ਦਈਏ।
ਹਾਂ,
1,05,000 ਦੀ ਹਾਂ ਨਾ ਕਰਾਂਗੇ ਸੰਧੂ ਸਾਹਿਬ।
ਇੱਕ ਪੰਜ ਦੀ
ਭਾਵ ਸਾਡੇ ਮਿੱਠੇ ਦੇ ਰਹਿ ਨਾ ਜਾਇਓ ਪਿੱਛੇ ਭਰਾਓ, ਭਾਅ ਬਹੁਤ ਸੂਤ ਆ ਤੁਹਾਡੇ ਭਰਾ ਦੇ, ਫਿਕਰ ਨਾ ਕਰਿਆ ਕਰੋ।
ਪਿੱਛੇ। ਹਾਂ ਆ ਲੈ ਵੀ ਚੱਕੋ। ਬਾਕੀ ਕਿਸੇ ਪਾਸੇ ਨੂੰ ਖੁੰਝੀ ਕਰਮਾਂ ਵਾਲੀ, ਠੀਕ ਆ ਜੀ।
ਮੈਂ ਨਾ ਵੇਖੋ ਵੇਖੋ
ਤੇ ਬੂਰੀ ਦਾ ਸ਼ੌਂਕ ਵੀ ਪੂਰਾ ਹੋਊਗਾ ਨਾਲੇ ਭਰਾਵਾਂ ਦਾ। ਮਗਰ ਕੱਟੀ ਆ, ਤਕਰੀਬਨ ਆਈ ਖਲੋਤੀ ਆ ਕਰਮਾਂ ਵਾਲੀ, ਠੀਕ ਆ ਜੀ।
ਕੱਟੀ।
ਇੱਕ ਸਾਲ ਦੇ ਵਿੱਚ ਕਰਮਾਂ ਵਾਲੀ ਇਹਨੇ ਵੀ ਬਰਾਬਰ ਦੀ ਹੋ ਜਾਣਾ। ਬਹੁਤ ਮਗਰ ਇਹ ਵੀ ਤੋਹਫਾ ਮਿਲ ਜਾਣਾ ਤੁਹਾਨੂੰ। 1,05,000 ਦੇ ਵਿੱਚ ਸੌਦਾ ਪਸੰਦ ਆਊਗਾ ਭਰਾਵਾਂ ਨੂੰ। ਇੱਧਰ ਤੀਜੇ ਨੰਬਰ ਤੇ ਇੱਕ ਜਿਹੜੀ ਮੱਝ ਆ ਗਈ ਹੈ, ਠੀਕ ਹੈ ਜੀ, ਇਹਦੀ ਗੱਲਬਾਤ ਆਪਾਂ ਕਰਾਂਗੇ, ਠੀਕ ਹੈ ਜੀ। ਤੋਕੜ ਗੱਬਣ ਦੋ ਮਹੀਂ ਆ ਜਿਹੜੀਆਂ, ਇਹ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਤੀਜੇ ਨੰਬਰ ਤੇ ਤੋਕੜ ਗੱਬਣ।
ਹਾਂਜੀ ਇਹ ਆ ਤੀਜਾ ਸੂਆ ਸੂਗੀ ਤੇ 9 ਮਹੀਨਿਆਂ ਦੀ ਗੱਭਣ ਜੋ, ਤੇ 6 6.5 6 6.5 ਐਦਾਂ ਹੀ ਪਹਾੜੇ ਤੇ
ਹਾਂਜੀ, ਠੀਕ ਆ। ਇਹ ਪਹਾੜਾ ਪਾਉਣਾ ਤੇ ਬਹਿ ਜਾਣਾ ਬਸ, ਦੋਵੇਂ ਡਾਂਗੀ।
ਬਹਿ ਜਾਣਾ, ਹਾਂ ਕੋਈ ਟੀਕਾ ਨਹੀਂ। ਹਾਂਜੀ ਮਤਲਬ 6 ਕਿਲੋ ਦੀ ਫੁੱਲ ਗਰੰਟੀ ਆ, ਜੇ
ਹਾਂ, ਤੇ 6 ਜਾਂ 6.5 ਜੱਸ? ਹਾਂ,
6 ਕਿਲੋ ਦੀ ਗਰੰਟੀ ਕਿਲੋ ਤੁਰਦਾ
ਇੱਥੇ ਆਊਗਾ 6.5 ਹੀ ਹੋਊਗਾ।
ਲੈ ਵੀ 6 6.5 ਤੇ ਪੂਰੇ 3 ਮਹੀਨਿਆਂ ਦੀ।
ਹਾਂਜੀ ਪੂਰੇ ਪੂਰੇ ਤਿੰਨਾਂ ਦੇ।
ਪੂਰੇ।
ਲਓ ਵੀ ਇੱਕ ਵਾਰੀ ਮੈਂ ਤੁਹਾਨੂੰ ਬਾਡਾ ਬੂਡਾ ਦਾ ਚੈੱਕ ਕਰਾਉਣਾ, ਢਾਂਚਾ ਤੁਸੀਂ ਮੈਂ ਤਾਂ ਵੇਖਿਆ ਜੇ, ਤੁਹਾਨੂੰ ਪੂਰੀ ਆਪਾਂ ਇੱਧਰ ਬਾਹਰ ਇੱਕ ਵਾਰੀ ਖਿਲਾਰ ਕੇ ਦਿਖਾਉਣੀ ਆ ਤਸੱਲੀ ਨਾਲ।
ਸੰਧੂ ਸਾਹਿਬ ਚੋਈ ਵੀ ਆ, ਚੋਈ ਵੀ ਐ ਕਰਮਾਂ ਵਾਲੀ ਪੂਰੀ ਬਣਦੀ ਆ।
ਇੱਥੇ ਪ੍ਰਤਾਪ ਸਿੰਘ ਡੱਕ ਮਾੜਾ ਜਿਹਾ ਮੇਰਾ ਭਰਾ, ਆਹ ਵੇਖੋ।
ਸੱਜਰ ਦਾ ਰਿਕਾਰਡ ਹੈਗਾ ਤੇ 13 14 ਕਿਲੋ। ਹਾਂ
ਵੀ ਦੇਣਾ ਚਾਹੀਦਾ 13 14 ਲੀਟਰ ਏਡੇ ਢਾਂਚੇ ਢੂੰਚੇ ਨੂੰ ਆਂਦਾ ਕੀ ਹੈ ਨਾ।
ਹਾਂਜੀ
ਇਹੋ ਜਿਹੀਆਂ ਦਾ ਤੇ ਲੋਕ 18 19 ਵੀ ਆਖੀ ਜਾਂਦੇ, ਪਰ ਆਪਾਂ ਨਹੀਂ ਆਖੀ।
ਹਾਂ ਹਾਂ, ਚਲੋ ਜਿਹੜਾ ਪ੍ਰਤਾਪ ਕੋਈ ਦਿੰਦੀ ਰਹੀ ਹੈ ਝੋਟੀ ਜਾਂ ਰਿਕਾਰਡ ਆਪਾਂ ਨੂੰ ਮਿਲਿਆ, ਉਹਦੀ ਗੱਲ ਕਰਾਂਗੇ ਹਨਾ।
ਆਪਾਂ ਨੇ ਆ ਪਤਲੀ ਚਮੜੀ। ਹਾਂਜੀ ਹਾਂਜੀ ਉਹ ਵੀ ਨਾਰਮਲ ਸੇਵਾ ਤੇ ਇਹ ਹੋ ਸਕਦਾ ਸੰਧੂ ਸਾਹਿਬ ਕੋਈ।
ਤੇ ਇਹ ਚਲੋ ਨਸਲਾਂ ਬਰੀਡਾਂ ਨੂੰ ਦੁੱਧ ਲੱਗਾ ਹੀ ਹੁੰਦਾ ਕਰਮਾਂ ਵਾਲੀਆਂ ਨੂੰ, ਕੁਦਰਤੀ ਹੈ ਜਿਹਨੇ ਦੇਣਾ ਹਨਾ।
ਹਾਂ ਤੋਰ ਦੇਗਾ
ਤੇ ਇਹ ਇਸ ਵਕਤ ਦੋਸਤੋ 6 6.5 ਕਿਲੋ ਦੁੱਧ, 3 ਮੰਥ ਦੀ ਗੱਭਣ, ਚੈੱਕ ਪਾਸ, ਚਗਾਠਾ ਜਗੂਠਾ ਮਗਰਾਟਾ ਤੁਸੀਂ ਵੇਖ ਸਕਦੇ ਹੋ ਜੀ। ਬਹੁਤ ਸੋਹਣਾ ਪਿੱਠ ਪੁੜਾ, ਕੱਦ ਵੱਡਾ। ਕੋਈ ਵੀਰ ਆ ਰਿਹਾ ਆਪਣਾ ਤੇ ਜ਼ਿਆਦਾਤਰ 100 ਦੇ ਵਿੱਚੋਂ ਆਪਾਂ 80 ਜਾਂ 85% ਮੱਝਾਂ ਐਡੇ ਕੱਦ ਕਾਠ ਦੇ ਵਿੱਚ ਹੀ ਵੇਖਦੇ ਆ, ਵੱਡੀਆਂ ਮੱਝਾਂ ਨੇ।
ਵੱਡਾ ਵਾ। ਹਾਂ ਫਿਰ ਇੱਕ ਰੰਗ ਬਲੈਕ ਆ, ਇੱਕ ਰੰਗ ਬਲੈਕ ਆ ਸੰਧੂ ਸਾਹਿਬ।
ਬਾਕੀ ਮੂੰਹ ਮੱਥੇ ਦੀ ਕਰੋ ਚੈੱਕ। ਸੋ ਸ਼ਾਹੀ ਸ਼ੂਈ ਬਹੁਤ, ਗੋਲ ਸਿੰਗ, ਬਿਲਕੁਲ ਪਤਲਾ ਪਿੰਡਾ ਤੇ ਤੋਕੜ ਗੱਬਣ ਜਿਹੜਾ ਨਗ ਵਿਕਾਊ ਆ। ਚੱਡੇ ਲੇਵੇ ਦੀ ਬੜੀ ਸਾਫ ਸੁਥਰੀ ਆ। ਪ੍ਰਤਾਪ ਮਾੜਾ ਜਿਹਾ ਇੱਥੇ ਰੋਕਣ ਦੀ ਕੋਸ਼ਿਸ਼ ਕਰ ਲਾ ਵੀਰ।
ਜੀ ਜੀ ਜੀ
ਫਿਰ ਭੂਰ ਛੱਟਾ ਨਹੀਂ ਹੈਗਾ, ਚੋਣ ਬੜੀ ਝੋਟੀਆਂ ਵਾਲਾ ਥਣ ਆ ਸੰਧੂ ਸਾਹਿਬ।
ਆ ਲੈ, ਆਹ ਦੇਖੋ ਜੀ।
ਹਾਂ।
ਹੈਗੀ ਝੋਟੀ ਦੂਜੇ ਸੂਏ ਝੋਟੀਆਂ ਵਾਲਾ ਨਾ।
ਸੋ ਸਪੇਸ ਵੰਡ ਮੇਰਾ ਭਰਾ ਕਰੋ ਚੈੱਕ, ਠੀਕ ਆ। ਝੋਟੀ ਮੱਝ ਹੀ ਆ ਗਈ ਜੀ।
ਨਹੀਂ, ਹਾਂ, ਝੋਟੀ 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 ਤੇ ਦੂਜਾ ਪੂਰੀ।
ਆਹ ਦੇਖੋ ਜੀ, ਠੀਕ ਆ। ਨਾੜੀ ਨੂੜੀ ਮੋਟੀ ਆ, ਮਿਲਕ ਨਾੜੀ। ਸੋ ਚੱਡੇ ਲੇਵੇ ਦੀ ਬਹੁਤ ਸੋਹਣੀ ਕਰਮ ਵਾਲੀ, ਬਿਲਕੁਲ ਪੱਧਰ ਇੱਕ ਸਾਰ।
ਲੈ ਜਾ। ਪੱਧਰ ਆ, ਕੋਈ ਬਾਈ ਸ਼ਾਈ ਨਹੀਂ ਸੰਧੂ ਸਾਹਿਬ। ਇੱਕ ਤਾਂ ਹੁੰਦਾ ਨਾ ਕੰਨੀ ਕੋਈ ਰੱਖਦਾ, ਕੋਈ ਕੰਨੀ ਨਹੀਂ, ਬਰਾਬਰ।
ਹਾਂ, ਸੋ ਵਜਨ ਵਜੂਦ ਹੀ ਬੜਾ, ਬਾਕੀ ਕਿਸੇ ਭਰਾ ਨੇ ਚਲੋ 6 ਮਹੀਨੇ ਸਾਂਭ ਲਈ ਤੇ ਗਾਂਹ ਤਿਆਰੀ ਤੇ ਕਰਮ ਵਾਲੀ ਤੇ ਪਤਾ ਨਹੀਂ ਕਿੱਥੇ ਵਿਕਣੀ ਜਾ ਕੇ।
ਹਾਂਜੀ। ਆ ਹਾਂਜੀ ਹਾਂਜੀ,
ਹਾਂ, ਲਓ ਵੀ ਠੀਕ ਆ ਜੀ। ਤੇ ਉਹਨਾਂ ਭਰਾਵਾਂ ਦੇ ਲਈ ਤੋਹਫਾ ਜਿਹੜੇ ਭਰਾ ਮੇਰੇ ਇਹਨਾਂ ਦਿਨਾਂ ਦੇ ਵਿੱਚ ਚਲੋ ਮਾਲ ਆਂਦੇ ਵੀ ਯਾਰ ਲੱਭ ਜਾਵੇ ਤੇ ਕੱਲ ਨੂੰ ਅਸੀਂ ਚਲ ਕੋਈ ਚਾਰ ਪੈਸੇ ਸਾਡੇ ਰਲ ਜਾਣ, ਠੀਕ ਆ।
ਰਲ ਜਾਣਾ ਸੰਧੂ।
ਤੇ ਜੇ ਵੈਸੇ ਵੀ ਕਿਸੇ ਨੇ ਸ਼ੌਂਕੀਆ ਤੌਰ ਤੇ ਰੱਖਣੀ ਹੈ ਇਹ ਮੱਝ ਤੇ ਗਾਂਹ ਕਿਤੇ ਨਾ ਕਿਤੇ ਬੱਚੇ ਬੁੱਚੇ ਵੀ ਲੈ ਲੂਗਾ।
ਨਾਲੇ ਸੰਧੂ ਸਾਹਿਬ ਇਹਦਾ ਕੋਈ ਦੁੱਖ ਨਹੀਂ, ਠੰਡੀ ਸੀਲ ਆ, ਕੋਈ ਲੱਤ ਛੱਡਣੀ ਕੋਹ ਨਹੀਂ ਕਰਨਾ ਇਹਨੇ, ਏਦਾਂ ਹੀ ਕਰਮਾਂ ਦੀ ਨਾ ਪਹਾੜਾ ਖਾਈ ਜਾਣਾ ਤੇ ਚੋਈ ਜਾਓ ਜਿੱਦਾਂ ਮਰਜ਼ੀ।
ਚੰਗੀ ਕਾਠੀ ਕੁੱਠੀ ਆ ਮੈਂ ਦੀ। ਆਹ ਹਾਂ ਹਾਂ ਹਾਂ,
ਵੇਖੋ,
ਲੈ ਵੀ ਜਸ, ਕੀ ਮੁੱਲ ਕੀ ਡਿਮਾਂਡ ਕਰੇਗਾ ਇਹਦੀ ਅੱਜ ਫਿਰ?
ਡਿਮਾਂਡ ਭਾਵੇਂ 90 ਕਰ ਲਈਏ, ਇਹਦਾ 85 ਚੋਂ ਮਾਨਤਾਨ ਕਰਾਂਗੇ।
85 ਚੋਂ।
ਹਾਂਜੀ,
ਇਹ ਸੰਧੂ ਸਾਹਿਬ 80,000 ਦੇ ਵਿੱਚ ਪਹੁੰਚ ਕਰਾਂਗੇ।
ਹਾਂ
80 ਦੇ ਵਿੱਚ ਹੀ ਪਹੁੰਚ, 3000 ਰੁਪਇਆ ਪਹੁੰਚਦਾ ਵੀ ਜੋ ਵਿੱਚੇ ਹੀ ਪਹੁੰਚ 80 ਦੇ।
ਹਾਂ, 80 ਦੇ ਵਿੱਚ ਪਹੁੰਚਾ ਦਈਏ। ਹਾਂ
ਹਾਂ, 80 ਦੇ ਵਿੱਚੇ ਪਹੁੰਚਾਵਾਂਗੇ। ਹਾਂ, ਤੇ ਗੜੀਆਂ ਵੀ ਮੈਨੂੰ ਵੀ ਟਾਂ ਠਾਂ ਲਈ ਫਿਰਦੀ, ਮੈਨੂੰ ਪਤਾ ਨੀ ਲੱਗਣ ਡਿਆ ਲਾਗੇ ਖਲੋਤੇ ਤੇ ਮੇਰੇ ਜਿੱਡੀ।
ਮੱਝ ਵੱਡੀ ਹੈ ਫਿਰ, ਹੈਂ।
ਹਾਂ
ਵੱਡੀ ਵੱਡੀ ਵੱਡੀ।
ਹਾਂ, ਨਿਆਂ ਥੋੜਾ ਦੇਣਾ ਇਹਨੇ ਦੱਸ।
ਹਾਂਜੀ ਹਾਂਜੀ।
ਹਾਂ,
ਲਓ ਵੀ 80,000 ਦੇ ਵਿੱਚ ਤੋਕੜ ਗੱਬਣ ਮੈਂ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਬਾਕੀ ਮੇਰੇ ਭਰਾਵਾਂ ਨੇ ਵੇਖ ਕੇ ਤੁਸੀਂ ਜੱਜਮੈਂਟ ਕਰ ਹੀ ਲੈਣੀ ਆ। 6 6.5 ਕਿਲੋ ਦੁੱਧ ਤੇ 3 ਮੰਥ ਗੱਬਣ ਚੈੱਕ ਪਾਸ। ਅੱਗੇ ਗੱਲ ਕਰਦੇ ਆ ਇਸ ਝੋਟੀ ਦੀ, ਬੜੀ ਪਿਆਰੀ ਝੋਟੀ ਆ। ਗਾਂ ਦੱਸ, ਇਹ ਦੂਜੇ ਸੂਏ ਲਈ ਗੱਬਣ?
ਦੂਜੇ ਸੂਏ 4 ਮਹੀਨੇ ਗੱਭਣ, 6 ਦੰਦ ਜੋ, ਛਿੱਗੀ ਜੋ, ਤੇ 4-5 ਕਿਲੋ ਦੁੱਧ ਜਦੋਂ ਟਾਈਮ।
ਹਾਂ, ਛੱਗੀ ਆ ਤੇ 4-5 ਕਿਲੋ ਦੁੱਧ ਵੀ ਮੌਕੇ ਤੇ ਆ।
ਹਾਂਜੀ, ਮੌਕੇ ਦੇ ਉੱਤੇ।
ਇਹ ਕਿਵੇਂ ਮਿਲਦੀ ਫਿਰ ਹੁਣ?
ਇਹ ਸੰਧੂ ਸਾਹਿਬ ਉੱਥੇ ਤੇ ਪਹਾੜੇ ਤੇ ਚੁੱਕ ਲਿਆ, ਇੱਥੇ ਟੀਕਾ ਲਵਾਊਗੀ।
ਠੀਕ ਆ।
ਹਾਂਜੀ, ਤੇ ਮਗਰਲੀਆਂ ਲੱਤਾਂ ਨੂੰ ਮੰਗਾ ਪਾ ਕੇ,
ਲਓ ਵੀ ਝੋਟੀ ਇੱਕ ਵਾਰੀ ਤੁਹਾਨੂੰ ਦਿਖਾਉਣੇ ਆ। ਨਵੀਂ ਝੋਟੀ ਆ, ਦੂਜੇ ਸੂਏ ਲਈ ਅੱਗੇ ਗੱਬਣ ਆ, ਠੀਕ ਆ ਜੀ।
ਮਗਰਲੀਆਂ ਲੱਤਾਂ ਨੂੰ ਮੰਗਾ ਪਾ ਕੇ ਨਾ, ਉੱਥੇ ਤਾਂ ਇਦਾਂ ਹੀ ਉਹਨਾਂ ਝੋਲੇ
ਹਾਂ,
ਉਹਨਾਂ ਗਜਾਈ ਬੰਗੇ ਤੇ ਹੈਗੇ।
ਮੰਗੇ ਤੇ।
ਮਗਰਲੀਆਂ ਲੱਤਾਂ ਨੂੰ ਪਾਇਆ।
ਹਾਂਜੀ, ਮਗਰਲੀਆਂ ਨੂੰ ਪਹਾੜਾ ਪਾ ਕੇ, ਮਗਰਲੀਆਂ ਲੱਤਾਂ ਮੰਗਾ ਪਾ ਕੇ ਉੱਥੇ ਤੇ ਪਹਾੜੇ ਤੇ ਪਸਮੀ, ਇੱਥੇ ਸੰਧੂ ਸਾਹਿਬ ਟੀਕਾ ਲਵਾ ਸਕਦੀ ਦਿਹਾੜੀ, ਕਿਉਂ ਉਹ ਭੁੜਕਦੀ ਨਹੀਂ।
ਠੀਕ ਆ। ਹਾਂ ਹਾਂ ਹਾਂ, ਠੀਕ ਆ।
ਹਾਂਜੀ, ਹਾਂ, 4, 4.5, 4, 5 ਵੀ ਹੋ ਸਕਦਾ, ਆਪਾਂ 4 ਦੀ ਫੁੱਲ ਗਰੰਟੀ, 4 ਮਹੀਨਿਆਂ ਦੀ।
ਲਓ ਵੀ ਨਵੀਂ ਝੋਟੀ ਤੇ ਦੁੱਧ ਕਿੰਨਾ? 4 ਕਿਲੋ? 4 ਕਿਲੋ। ਗੱਬਣ ਕਿੰਨੇ ਟਾਈਮ ਦੀ ਇੱਕ ਵਾਰੀ ਦੱਸਿਆ ਜੀ? 4 ਮਹੀਨਿਆਂ ਦੀ।
ਹਾਂ,
ਲਓ ਵੀ 4 ਮਹੀਨਿਆਂ ਦੀ ਦੋਸਤੋ ਗੱਬਣ ਚੈੱਕ ਪਾਸ ਆ। ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ, ਠੀਕ ਆ ਜੀ। ਆਹ ਸਿੰਗ ਦੀ ਬਣਤਰ ਇੱਕ ਵਾਰੀ ਮੈਂ ਤੁਹਾਨੂੰ ਥੋੜਾ ਜਿਹਾ ਮਗਰੋਂ ਦਿਖਾ ਦਿਆਂ।
ਤੇ 6 ਦੰਦ ਜੋ,
ਆਹ ਦੇਖੋ,
ਡੱਕ ਡੱਕ ਥਣ ਬੜੇ ਵਧੀਆ ਸੰਧੂ।
ਆਹ ਦੇਖੋ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਕਰੋ ਚੈੱਕ, ਲੰਬਾਈ ਦੇ ਵਿੱਚ ਆ, ਠੀਕ ਆ ਜੀ। ਕਿਸੇ ਰਕਮ ਦੀ ਜੱਸ ਭੂਰ ਛੱਟਾ ਕੋਈ ਗੱਲ ਆ?
ਨਾ ਨਾ ਜੀ, ਨਾ ਨਾ ਨਾ, ਇੱਕ ਮੈਂ ਨਾ 1%
ਕੋਈ ਨਹੀਂ
ਚਲੋ ਕੋਈ ਗੱਲਬਾਤ ਨਾਰਮਲੀ ਹੋਵੇ ਤਾਂ ਆਪਾਂ ਪਹਿਲਾਂ ਦੱਸ ਹੀ ਦਿੰਦੇ ਆ।
ਬਣਾ ਆਪਾਂ ਪਹਿਲਾਂ ਦੱਸ ਦਿੰਨੇ ਸੰਧੂ ਸਾਹਿਬ।
ਠੀਕ ਆ ਬਈ।
ਤੇ ਫਿਰ ਵੇਖੋ ਚੌੜੀ ਚੌੜੀ ਚੰਗੀ ਪਿੱਠ ਪੁੱਟ ਦੀ, ਇਹਨੇ ਨਾ ਆਣ ਕੇ ਪੱਠਾ ਨਹੀਂ ਖਾਦਾ ਵੇ।
ਹਾਂ, ਪੁੱਠਾ ਪੱਠਾ ਬਹੁਤ ਸੋਹਣਾ ਝੋਟੀ ਦਾ।
ਤੁਹਾਨੂੰ ਪਤਾ ਜਦੋਂ ਘਰਾਂ ਚੋਂ ਨਿਕਲ ਕੇ ਆਉਂਦੀਆਂ ਨਹੀਂ ਜੀ ਲਾਉਂਦੀਆਂ।
ਆਹ
ਤੇ ਵੇਖੋ ਚੌੜੀ ਵੇਖੋ, 2.5-3 ਫੁੱਟ ਚੌੜੀ ਆ ਮਗਰੋਂ
ਲਓ ਵੀ ਤੁਸੀਂ ਵੇਖੋ ਕਰਮ ਵਾਲਿਆ, ਠੀਕ ਆ ਜੀ। ਬਹੁਤ ਸੋਹਣਾ ਕਰਮ ਵਾਲੀ ਝੋਟੀ ਦਾ। ਦੂਜੇ ਸੂਬੇ ਜਦੋਂ ਸੂਈ ਤੇ ਦੂਜੇ ਤੀਜੇ ਸੂਬੇ ਜਾ ਕੇ ਚੰਗੀ ਚੰਗੀ ਝੋਟੀ ਬਣ ਕੇ ਤਿਆਰ ਹੋਊ।
ਪੂਰੀ ਪੂਰੀ ਪੂਰੀ। ਸੰਧੂ ਸਾਹਿਬ ਕੱਦ ਹੋਰ ਕਰ ਜਾਣਾ ਇਹਨੇ ਅਜੇ, ਅਜੇ ਕਿਹੜੀ ਜਵਾਨ ਹੋ ਗਈ ਹੈ।
ਹਾਂ ਹਾਂ, ਠੀਕ ਆ।
ਇਹ ਵੀ ਉਸੇ ਮੱਝ ਦੇ ਬਰਾਬਰ ਸੰਧੂ ਸਾਹਿਬ।
ਆ ਕਰਾਉਂਦੀ ਤੇਰਾ ਕੰਮ ਮੁੱਲ ਉਹਦੇ ਜਿੰਨਾ ਕਰੂੰਗਾ, ਦੱਸ।
ਅੱਛਾ ਜੱਸ, ਆ ਜਾਨ ਤਾਂ ਉਧਰ ਰਿਹਾ ਭੱਜ ਭੱਜ ਗਿਆ ਨਾ।
ਆਹੋ ਵੇਖ ਲਾ ਹੈਂ, ਸੰਧੂ ਸਾਹਿਬ, ਇਹ ਗੱਲ ਨਹੀਂ ਮਿਲਦੀ।
ਚੱਲ ਇਹਦਾ ਕਰਦਾ 75 ਚੋਂ ਮਾਨਤਾ ਨੂੰ।
75 ਚੋਂ ਵੀ ਹਾਂ ਨਾ ਜਿਹੜੀ ਗੱਲ ਆ
ਹਾਂਜੀ,
ਇਹ 70,000 ਦੇ ਵਿੱਚੋਂ 2000 ਛੱਡਣਾ ਤੇ ਪਹੁੰਚ ਵਿੱਚੇ ਹੀ।
1000 ਦਾ
68000 ਚ
ਹਾਂ, ਜਾ ਜਾ ਕੇ ਕੰਮ ਕਰ, ਫੜਾਤੀ ਮੈਂ ਭਰਾਵਾਂ ਇੱਥੋਂ।
ਚੱਲ ਪੂਰੇ 70 ਚ ਕਰ ਦਿੰਦਾ ਝੋਟੀ ਵੱਡੀ ਆ।
ਹਾਂ,
ਫੜਾ
ਆ 80 ਵੀ ਇਹ ਕੱਦ ਵੱਡਾ ਕਰ ਕਰਕੇ 80 ਦੀਆਂ ਗੇਮਾਂ ਪਾਉਣ ਨੂੰ ਫਿਰਦਾ ਹੁੰਦਾ
ਐ ਵੇ, ਉਹ ਜਿਹੜੀ ਸੰਧੂ ਸਾਹਿਬ ਇਹ ਕੀ ਹੈ ਨਾ ਵੱਡੀ, ਉਹਨੂੰ ਵੱਡੀ ਆਖਾਂਗੇ।
ਵੱਡੇ। ਆ ਲਓ ਵੀ ਮੀਡੀਅਮ ਹਾਈਟ ਦੇ ਵਿੱਚ ਝੋਟੀ ਆ, ਗਾਂ ਇਹਨੂੰ ਕਰਮ ਵਾਲੀ ਨੇ ਬਣ ਜਾਣਾ, ਝੋਟੀ ਅਜੇ ਨਵੀਂ ਆ। ਗਾਂ ਦੂਜੇ ਸੂਏ ਵੈਸੇ ਆਪਾਂ ਗੱਲ ਕਰਦੇ ਨੇ, ਸਿਆਣੇ ਦੀ ਗੱਲ ਸੁਣੋ ਵੀ ਦੂਜੇ ਤੀਜੇ ਸੂਏ ਪਤਾ ਲੱਗਦਾ ਮੈਂ ਇਹਦਾ ਝੋਟੀ ਦਾ, ਠੀਕ ਆ ਜੀ।
ਹੂੰ ਵੇਖ ਲਓ, ਪਿੱਠ ਪੁੜਾ ਇੱਕੋ ਜਿਹਾ ਹੀ ਆ ਦੋਵਾਂ ਦਾ ਚੌੜਾ।
ਹਾਂ ਨਹੀਂ ਖਲੋ 19 21 ਦਾ ਫਰਕ, ਕੋਈ ਬਾਹਲਾ ਨਹੀਂ ਫਰਕ, 19 21 ਦਾ ਫਰਕ ਆ ਤੇ ਉਹ ਜ਼ਮੀਨ ਅਸਮਾਨ ਵਾਲਾ ਫਰਕ ਨਹੀਂਗਾ ਵੀ 19 21 ਦਾ ਫਰਕ ਆ।
ਹਾਂਜੀ ਹਾਂਜੀ। ਹੂੰ ਨਾ ਨਾ।
ਲੈ ਵੀ ਇਧਰ ਜੱਸ ਆ ਆਪਣੇ ਕੋਲ ਆ ਗਈ ਇੱਕ ਉੱਚੇ ਬੱਚੇ ਦੇ ਵਿੱਚ,
ਆ ਇਹਦੇ ਮਗਰ ਕੱਟੀ ਜੋ ਆ 6 ਵਜੇ ਦੁੱਧ 7 ਵਜੇ ਉਹ ਵਿਖਾ ਦੇ।
ਮਗਰ ਕੱਟੀ ਆ। ਹਾਂ ਮਗਰ ਕੱਟੀ ਆ, ਹਾਂ ਕਰਦੇ ਬਰਾਬਰ ਹੀ ਹੋ ਗਿਆ ਕੰਮ ਹੈ।
ਵੱਡੀ ਮਾਂ ਤੇ ਵੱਡੀ ਧੀ, ਇਹ ਕੰਮ ਚੱਲ ਜਾਣਾ ਤੇ। ਹਾਂ,
ਅੱਛਾ ਜੱਸ, ਤੇ ਫਿਰ ਇਸ ਵਕਤ ਦੁੱਧ ਕਿੰਨਾ ਬਈ?
6 ਵਜੇ 7 ਵਜੇ ਇੰਨਾ ਘੜਾ ਤਿਆਰ ਹੈ ਇਸ ਟਾਈਮ ਤਿਆਰ।
6-7 ਕਿਲੋ ਦੁੱਧ, ਠੀਕ ਆ, 6-7 ਕਿਲੋ ਦੁੱਧ।
ਆਹ ਚ ਕੱਟੀ ਆਣ ਕੇ ਵਿਖਾ ਦੇ
ਹਾਂ ਕੱਟੀ ਦਿਖਾਉਣੇ ਆ। ਪ੍ਰਤਾਪ ਹੌਲੀ ਜਾਂਦੇ, ਤੂੰ ਕਿੰਨੀ
ਤੂੰ
ਚਲੋ ਚਲੋ, ਮੈਂ ਹੁਣ
ਰਫ਼ਤਾਰ ਫੜਦੀ ਹੋ?
ਗੁਰੂਆ ਆਨੰਦ ਮਗਰ ਹੀ ਛੱਡ
ਹਾਂ ਹਾਂ
ਇਹਨਾਂ ਥੋੜੀ ਕਾਲੀ ਬੜੀ
ਜਾਨਾ ਤੂੰ। ਇਹ ਹੌਲੀ ਤੋਰ ਹੜਾ
ਆ
ਕਮਲ ਹੋ ਗਿਆ।
ਆ ਲਓ ਜੀ,
ਫੇਰ ਕਮਾਲ ਹੈ। ਸਿੰਗ ਸੁੰਗ ਦੀ ਚੰਗੀ ਸੰਧੂ ਸਾਹਿਬ, ਕਾਲਾ ਪੈਂਦਾ ਨਾ ਪਹੂ ਧਲਿਆਰਾ ਧਲਿਆਰਾ।
ਆ ਸਿੰਘ ਸੁੰਗ ਦੀ ਗਲਾਈ ਚੰਗੀ ਆ ਤੇ 6-7 6-7 ਹਨਾ।
ਹਾਂਜੀ, ਇੰਨਾ ਦੁੱਧ ਤਿਆਰ ਬੱਚੇ ਦੇ ਬੱਚੇ, ਬੱਚੇ ਦੇ ਬੱਚੇ।
ਹਾਂ ਤੇ ਮਿਲਦੀ ਫਿਰ ਚਲੋ ਬੱਚਾ ਕੋਲੇ ਤਾਂ ਬੱਚੇ ਤੇ ਮਿਲਣਾ ਇਹਨੇ। ਹਾਂ ਹਾਂ
ਆਹ ਤੇ ਹੁਣ ਚੋਈ ਚਵਾਈ ਆ ਤੇ ਬਣ ਜਾਂਦੀ ਚੰਗੀ ਸੰਧੂ।
ਇੱਧਰ ਇੱਕ ਨਾ ਸੰਧੂ ਸਾਹਿਬ ਨੂੰ ਕੱਟੀ ਵੀ ਵਿਖਾਈਏ।
ਹਾਂ
ਆ ਤੇਰੇ ਮੇਰੇ ਸੂਟ ਸੇਮ ਸੇਮ ਮੰਮੀਆਂ ਗਾਣੇ ਵਾਲੀ ਗੱਲ ਬਣ ਗਈ ਆ, ਵੇਖੋ ਲੈ
ਹਾਂ ਲੈ ਕਰੋ ਜਾ ਕਰ, ਕੱਟੀ ਬੜੀ ਪਲੀ ਸਵੀ ਹਾਂ।
ਇੱਕੋ ਜਿਹੀਆਂ ਸੇਮ ਕਹਾਣੀਆਂ
ਬੜੀ
ਹਾਂ
ਛਾ।
ਕੋਈ ਦੋਵਾਂ ਦੇ ਲਾ ਲੇ, ਕੋਈ ਢਾਈਆਂ ਦੇ ਲਾ ਲੇ, ਜ਼ਿਆਦਾ ਟਾਈਮ ਨਹੀਂ ਹੋਇਆ ਸੂਈ ਨੂੰ।
ਬਹੁਤ ਵਧੀਆ। ਹਾਂ ਹਾਂ ਚਲੋ ਕੋਈ ਗੱਲ ਨਹੀਂ, ਭਾਵੇਂ ਜੱਸ ਕੱਟੀ ਬਰਾਬਰ ਦੀ ਕੋਈ ਤਿੰਨਾਂ ਦੀ ਵੀ ਮੰਨ ਲੈ, ਮੰਨ ਲੈ
ਪਲੀ ਪਲੂਸੀ ਤੇ। ਹਾਂ, ਕੋਈ ਤਿੰਨਾਂ ਦੀ ਲਾ ਲੇ। ਹਾਂਜੀ,
ਹਾਂਜੀ ਹਾਂਜੀ,
ਵੀ ਆਪਦੀ ਸਮਝ ਵੇਖ ਲੈ, ਆਪਦੀ ਸਮਝ ਵੇਖ ਲੈ।
ਆਪਦੀ ਸਮਝ ਵੇਖ।
ਬਾਕੀ ਬੱਚਾ ਬਹੁਤ ਸੋਹਣਾ, ਮਗਰ ਕੱਟੀ ਚੰਗੀ ਪਲੀ ਸਵੀ ਆ ਤੇ ਇਸ ਵਕਤ 6-7 ਕਿਲੋ ਦੁੱਧ ਵੀ ਇਹਦੇ ਥੱਲੇ ਆ।
ਹਾਂਜੀ
ਇਹ ਚਲੋ ਜੇਕਰ ਵੇਰਵਾ ਨਹੀਂ ਤਾਂ ਆਪਾਂ ਨਹੀਂ ਪਾਵਾਂਗੇ ਵੀ ਇਹ ਕੋਈ ਬਣੀ ਸੌਰੀ ਆ, ਠੀਕ ਆ।
ਹਾਂਜੀ, ਜਲਦੀ। ਨਹੀਂ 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 ਨਹੀਂ
ਸੰਧੂ ਸਾਹਿਬ ਗੇੜਾ ਇੱਕ ਹੋਰ ਦੇ ਲੈਣ ਦੋ।
ਆ ਦਿਓ ਜੀ, ਦਿਓ ਪ੍ਰਤਾਪ ਮੋੜ ਲਾ ਇਹਨੂੰ।
ਦੇ ਕਿਹੜਾ
ਆਜਾ ਪੁੱਤ, ਕਾਲੀ ਕਾਲੀ ਬੜੀ ਚੰਗੀ ਘਰੋਂ ਨਹੀਂ ਕਰੀ।
ਧਲਿਆਰਾ ਨਹੀਂ ਨਾ ਕਦੀ ਪਾਇਆ ਪੂਆ ਕਦੀ।
ਹਾਂ
ਫਿਰ ਐ ਪੱਧਰ ਸੰਧੂ ਸਾਹਿਬ ਜਿੰਨੀ ਵੀ ਹੈਗੀ ਪੱਧਰ ਪੱਧਰ ਪੱਧਰ।
ਹਾਂ ਬੈਗ ਬੂਕ ਸਾਡਾ ਪੱਧਰ ਬਿਲਕੁਲ। ਲਓ ਵੀ ਠੀਕ ਆ ਜੀ। ਸੋ ਬਹੁਤ ਵਧੀਆ ਉੱਚੇ ਬੱਚੇ ਦੇ ਵਿੱਚ ਮੱਝ ਇੱਕ ਦੀਆਂ ਦੋ ਲੈ ਕੇ ਜਾਓਗੇ, ਮਗਰ ਕੱਟੀ ਬਹੁਤ ਸ਼ਾਨਦਾਰ ਆ, ਠੀਕ ਆ ਜੀ। ਜ਼ਿਆਦਾ ਨਹੀਂ ਆਪਾਂ ਗੱਲ ਕਰਦੇ ਤੇ 12 13 14 ਹਜ਼ਾਰ ਦੀ ਕੋਈ ਹੱਥੀ ਸੁੱਟਿਆ ਕੱਟੀ ਇੰਨੇ ਦੀ।
ਹਾਂਜੀ, ਹੈਗੀ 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 ਸੰਧੂ ਸਾਹਿਬ।
ਸੋ ਸਾਰੇ ਭਰਾ ਪਾਰਖੂ ਆ, ਤਕਰੀਬਨ ਜਦੋਂ ਇਹੋ ਜਿਹੀਆਂ ਕੱਟੀਆਂ ਆਪਾਂ ਲੈਣ ਜਾਈਏ ਸੰਭੀਆਂ ਪਲੀਆਂ ਤੇ 12 13 ਹਜ਼ਾਰ 15 ਹਜ਼ਾਰ ਅਗਲੇ ਮੰਗਦੇ ਆ।
ਹਾਂਜੀ,
ਸੱਜਣ ਵੀਰ ਤੇ 12 12 ਹਜ਼ਾਰ 13 ਦੀਆਂ ਕੱਟੀਆਂ ਹੀ ਵਿਕਦੀਆਂ ਨੇ।
ਏਦਾਂ ਹੀ ਏਦਾਂ ਹੀ।
ਅੱਖ ਲੋ ਜਾ ਕਮਲੀ, ਡਰੀ ਜਾਂਦੀ।
ਕੰਬਲ ਹੋ ਗਿਆ ਤੈਨੂੰ।
ਲਓ ਵੀ। ਠੀਕ ਆ, ਠੀਕ ਆ।
10 ਗਿੱਲ ਭਾ।
ਲੈ ਵੀ ਜੱਸ, ਕੀ ਮੁੱਲ ਰਹੂਗਾ ਵੀਰੇ?
ਭਾ ਇਹਦਾ ਕਿਹੜਾ ਜ਼ਿਆਦਾ ਨਹੀਂ ਕਰਨਾ ਆਪਾਂ, ਥੋੜਾ ਹੀ ਕਰਨਾ।
ਹੈ ਕਿੰਨਾ ਕਰਨਾ?
ਇਹ 75 ਚ ਦੇ ਦਾਂਗੇ, ਮਾਨਤਾਨ ਕਰ ਦਾਂਗੇ ਆ।
75 ਚੋਂ ਮਾਨਤਾਨ ਕਰ ਦਾਂਗੇ।
ਇਹ ਨਹੀਂ ਜੀ 75 75 75 ਦੀ ਕੋਈ ਨਹੀਂ, ਇੱਧਰ ਸਿੱਧਾ ਆ ਕੇ ਦੱਸ ਭਰਾ।
ਪ੍ਰਤਾਪ ਸਿੰਘ ਐਂਡਲਾ ਕੰਮ ਹੀ ਐਂਡਲਾ ਸੌਦਾ ਹੀ ਤੇ
ਇਹ ਭਰਾ ਤੁਹਾਨੂੰ ਕੋਈ 75 ਚ ਨਹੀਂ ਦੇਣੀ। ਇਹ ਤੁਹਾਡੇ ਭਰਾ ਨੇ ਬੜੀ ਛੋਟ ਕਰ ਦਿੱਤੀ ਆ, 70,000 ਚ ਪਹੁੰਚ ਕਰੂੰਗਾ ਮੈਂ।
ਲੈ।
ਦੇਖੋ ਭਾ ਕਿੱਡਾ ਮਿੱਠਾ ਤੇ 500 ਰੁਪਏ ਤੋਂ ਘੱਟ ਵੱਧ ਨਹੀਂ ਕੋਈ ਹੋਣਾ।
ਹੱਥ ਥੋੜਾ ਗਾਂਹ ਨੂੰ ਕੱਢ ਫਿਰ ਐਂ ਕਰਕੇ।
ਕਰ ਦਿੰਦੇ ਲੈ।
ਆ ਇਹ ਨਾ ਕੈਮਰੇ ਦੇ
ਅੱਜ ਕੀ ਨਾ ਤੈਨੂੰ ਤਾਂ ਫੋਟੋ ਹੀ ਵਾਲੀ ਲਾ ਦੇ ਆਦੀ ਆ।
ਖਲੋ ਜਾ, ਸਾਹ ਮੋੜਦਾ, ਸਾਹ ਨਹੀਂ ਮੋੜਦਾ ਤੂੰ।
ਇਹ ਨਾ ਮਾੜੀ ਜਾਵੇ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਭਰਾ ਨੂੰ ਇੱਕ ਹੋਰ ਬੇਨਤੀ ਛੋਟੀ ਜੀ, ਇੰਨੀ ਕੁ ਪ੍ਰਵਾਨ ਕਰਿਓ ਵੀ ਸ਼ੇਅਰ ਤੇ ਕਮੈਂਟ ਤਗੜੇ ਹੋ।
ਹਾਂ, ਬਾਕੀ ਮੇਰਾ ਭਰਾ ਕੱਦ ਕੁੱਦ ਵੱਡਾ, ਸਿੰਗਲ ਹੱਡੀ ਆ। ਆਹ ਸਟਰਕਚਰ ਜਿਹੜਾ ਇਹ ਮੜੰਗਾ, ਇਹ ਜਿਹੜੀ ਫੇਸ ਕੁਆਲਿਟੀ ਬਣਤਰ ਇਸ ਮੈਂ ਦੀ। ਬਹੁਤ ਪਿਆਰੀਆਂ ਮੱਝਾਂ ਨੇ, ਜਾਇਜ਼ ਰੇਟ ਆ। ਕੋਈ 70 75, ਕੋਈ 80 70 75 ਦੇ ਭਾਅ ਪੜਤੇ, 82 85 ਦੇ ਭਾਅ ਪੜਤੇ ਅੱਜ ਆਪਾਂ ਜਿਹੜੀਆਂ ਇਹ ਮੱਝਾਂ ਤੁਹਾਨੂੰ ਦਿਖਾਈਆਂ ਨੇ। ਸੋ ਚੰਗੇ ਪਸ਼ੂ ਆ, ਗੱਲ ਉਨੀ ਕੁ ਕੀਤੀ ਜਾਂਦੀ ਆ ਜਿੰਨਾ ਕੁ ਦੋਸਤੋ ਕਿਸੇ ਭਰਾ ਨੇ ਇੱਥੇ ਦੁੱਧ ਚੋ ਲੈਣਾ। ਝੂਠ ਤੂਫਾਨ ਵਾਲਾ ਕੰਮ ਨਹੀਂ ਜੇਗਾ। ਬਾਕੀ ਮੇਰਾ ਭਰਾ ਫਿਰ ਵੀ ਕਿਸੇ ਨੇ ਆਪਦੀ ਪੁਸ਼ਟੀ ਕਰਨੀ ਆ, ਤਸੱਲੀ ਕਰਨੀ ਆ ਤੇ ਮੋਸਟ welcome, ਇੱਥੇ ਆਣ ਕੇ ਆਪਦੀ ਤਸੱਲੀ ਕਰੋ। ਲੈ ਵੀ ਜੱਸ, ਇੱਕ ਨੰਬਰ ਵੀਰ ਕਰ ਦੇ ਸਾਂਝੇ ਆਪਣੇ।
ਹਾਂਜੀ, 99151 37248 ਜੋ 7657800942।
ਆਹ ਠੀਕ ਆ ਜੀ।
ਹਾਂਜੀ।
ਲਓ ਵੀ ਠੀਕ ਆ ਜੀ, ਇਹ ਨੰਬਰ ਆ ਬਿਲਕੁਲ ਸਕਰੀਨ ਦੇ ਥੱਲੇ ਚੱਲਣਗੇ ਤੇ ਮਾਲ ਇਸੇ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਆਉਂਦਾ ਰਹਿੰਦਾ। ਓਕੇ ਪ੍ਰਤਾਪ ਸਿੰਘ। ਲਓ ਵੀ ਦੋਸਤੋ, ਮਿਲਦੇ ਆ ਸਾਰੇ ਵੀਰਾਂ ਨੂੰ ਇੱਕ ਨਵੀਂ ਅਪਡੇਟ ਨਾਲ। ਸਾਰੇ ਭੈਣ ਭਰਾਵਾਂ ਸੱਜਣ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।